ਖੰਨਾ ਪੁਲਿਸ ਨੇ ਜੈਵਿਕ ਖੇਤੀ ਦੇ ਨਾਮ ਉੱਪਰ ਵੱਡੀ ਠੱਗੀ ਦਾ ਪੰਡਾ ਫੋੜ ਕੀਤਾ ਚਾਰ ਗ੍ਰਿਫਤਾਰ 87 ਕਰੋੜ ਦਾ ਲੈਣ ਦੇਣ ਸਾਹਮਣੇ ਐਸਐਸਪੀ ਖੰਨਾ ਡਾਕਟਰ ਜੋਤੀ ਯਾਦਵ ਬਾਂਸ ਦੀ ਰਹਿਨਮਾਈ ਹੇਠ ਪੁਲਿਸ ਨੇ ਵੱਡੀ ਕਾਰਵਾਈ ਕਰਦਿਆਂ ਇੱਕ ਠੱਗੀ ਗਿਰੋਹ ਦਾ ਪਰਦਾਫਾਸ਼ ਕੀਤਾ ਹੈ ਪੁਲਿਸ ਨੇ ਸਮਰਾਲਾ ਵਿਖੇ ਚੱਲ ਰਹੀ ਜਨਰੇਸ਼ਨ ਆਫ ਫਾਰਮਿੰਗ ਕੰਪਨੀ ਤੇ ਰੇਡ ਕਰਕੇ 4 ਦੋਸ਼ੀਆਂ ਨੂੰ ਗ੍ਰਿਫਤਾਰ ਕੀਤਾ ਜਿਨ੍ਹਾਂ ਕੋਲੋਂ 6 ਲੈਪਟਾਪ 4 CPU 4 ਸਕਰੀਨਾ ਅਤੇ 2 ਮੋਬਾਈਲ ਫੋਨ ਬਰਾਮਦ ਕੀਤੇ ਗਏ ਹਨ ਪੁਲਿਸ ਨੇ ਇਹਨਾਂ ਕੰਪਨੀਆਂ ਦੇ 21 ਬੈਂਕ ਅਕਾਊਂਟਾਂ ਦੀ ਪਛਾਣ ਕੀਤੀ ਹੈ ਜਿਨ੍ਹਾਂ ਵਿੱਚ 1 ਜਨਵਰੀ 2025 ਤੋਂ ਹੁਣ ਤੱਕ ਲਗਭਗ 87 ਕਰੋੜ ਰੁਪਏ ਦੀ ਲੈਣ-ਦੇਣ ਹੋਈ ਹੈ ਇਸ ਵਿੱਚੋਂ ਕਰੀਬ 60 ਲੱਖ ਰੁਪਏ ਫ੍ਰੀਜ਼ ਕਰਵਾਏ ਗਏ ਹਨ ਇੱਕ ਜਗਿੰਦਰ ਨਾਮ ਦੇ ਪਰਸਨ ਨੂੰ ਸਾਨੂੰ ਇੱਕ ਕੰਪਲੇਨਟ ਦਿੱਤੀ ਜਿਹਦੇ ਵਿੱਚ ਉਹਨੇ ਦੱਸਿਆ ਕਿ ਇੱਕ ਵਿਕਰਮਜੀਤ ਤੇ ਉਹਦੇ ਨਾਲ ਦੇ ਸਾਥੀ ਪਰਵਿੰਦਰ ਸਿੰਘ ਸਤਿੰਦਰ ਸਿੰਘ ਸਤਵਿੰਦਰ ਸਿੰਘ ਜਸਪ੍ਰੀਤ ਸਿੰਘ ਤੇ ਅਵਤਾਰ ਸਿੰਘ ਆ ਕੁਝ ਪਰਸਨ ਨੇ ਜਿਨ੍ਹਾਂ ਨੇ ਇੱਕ ਜਨਰੇਸ਼ਨ ਆਫ ਜਨਰੇਸ਼ਨ ਆਫ ਫਾਰਮਿੰਗ ਕਰਕੇ ਕੋਈ ਕੰਪਨੀ ਬਣਾਈ ਹੋਈ ਜਿਹਦੇ ਵਿੱਚ ਇਹਨਾਂ ਨੇ ਜਗਿੰਦਰ ਨੂੰ ਇੱਕ ਬਹੁਤ ਵੱਡਾ ਇੱਕ ਇਨਵੈਸਟਮੈਂਟ ਦਾ ਰਿਟਰਨ ਦੱਸ ਕੇ ਕਿ 8% ਮੰਥਲੀ ਰਿਟਰਨ ਤੁਹਾਨੂੰ ਆਏਗੀ ਇਦਾਂ ਦਾ ਇੱਕ ਅਗੇ ਸੁਪਨਾ ਦਿਖਾ ਕੇ ਇਨਵੈਸਟ ਕਰਾਇਆ ਤੇ ਉਹ ਜੋ ਦਰਖਾਸਤ ਕਰਤਾ ਜਗਿੰਦਰ ਕੁਮਾਰ ਤੇ ਉਹਨੇ ਆਪਣੇ ਜੀਜੇ ਦੇ ਨਾਲ ਮਿਲ ਕੇ ਟੋਟਲ 25 ਲੱਖ 7000 ਦੀ ਰਕਮ ਇਨ੍ਹਾਂ ਦੀ ਕੰਪਨੀ ਦੇ ਵਿੱਚ ਜਮ੍ਹਾਂ ਕਰਾਈ ਤੇ ਜਿਹਦੇ ਵਿੱਚੋਂ ਸਿਰਫ 3 ਲੱਖ ਰੁਪਏ ਨੂੰ ਵਾਪਸ ਆਏ ਜਦੋਂ ਇਹਨੇ ਵਾਪਸ ਇਹਨਾਂ ਨੂੰ ਔਰ ਮੰਗਿਆ ਤੇ ਇਹਨੂੰ ਫਿਰ ਥੋੜਾ ਜਿਹਾ ਨਾਦੇ ਉੱਪਰ ਸ਼ੱਕ ਹੋਇਆ ਤੇ ਇਹਨੇ ਜਦੋਂ ਪਤਾ ਕੀਤਾ ਤੇ ਫਿਰ ਇਹਨੂੰ ਲੱਗਿਆ ਕਿ ਸ਼ਾਇਦ ਇਹਦੇ ਨਾਲ ਫਰੋਡ ਹੋ ਗਿਆ ਤੇ ਇਹਨੇ ਪੁਲਿਸ ਨੂੰ ਫਿਰ ਕੰਪਲੇਨਟ ਦਿੱਤੀ ਪੁਲਿਸ ਨੇ ਜਦੋਂ ਮੁੱਢਲੀ ਤਫ਼ਤੀਸ਼ ਇਸ ਕੰਪਲੇਨਟ ਦੀ ਕੀਤੀ ਤੇ ਪਤਾ ਲੱਗਿਆ ਕਿ ਜੋ ਵਿਕਰਮਜੀਤ ਤੇ ਦੇ ਸਾਥੀ ਜਸਪ੍ਰੀਤ ਸਿੰਘ, ਪਰਵਿੰਦਰ ਸਿੰਘ, ਸਤਵਿੰਦਰ ਸਿੰਘ ਤੇ ਇਹਨਾਂ ਦੇ ਨਾਲ ਇੱਕ ਹੋਰ ਇਹਨਾਂ ਦਾ ਸਾਥੀ ਅਵਤਾਰ ਤੇ ਅਕਾਊਂਟੈਂਟ ਜਤਿੰਦਰ ਸਿੰਘ, ਅਮਿਤ ਖੁੱਲਰ ਤੇ ਹਰਪ੍ਰੀਤ ਸਿੰਘ ਇਹਨਾਂ ਨੇ ਮਿਲ ਕੇ ਕੋਟ 8 ਕਿੱਦਾ ਦੀ ਕੰਪਨੀ ਹੈ ਜੋ ਹੁਣ ਤੱਕ ਪੁਲਿਸ ਦੇ ਤਫ਼ਤੀਸ਼ ਦੇ ਵਿੱਚ ਆਈ ਹੈ ਇਹ ਇਦਾਂ ਦੀ 8 ਕੰਪਨੀਆਂ ਜਿਨ੍ਹਾਂ ਦੇ ਹੁਣ ਤੱਕ ਸਾਨੂੰ 21 ਅਕਾਊਂਟ ਮਿਲ ਚੁਕੇ ਜਿਨ੍ਹਾਂ ਦੇ ਵਿੱਚ ਟੋਟਲ ਹੁਣ ਤੱਕ 122 ਕਰੋੜ ਦੀ 1 ਜਨਵਰੀ ਤੋਂ ਲੈ ਕੇ ਹੁਣ ਤੱਕ ट्रांजੈਕਸ਼ਨਸ ਵਗੈਰਾ ਹੋਈਆਂ ਨੇ ਤੇ ਬਹੁਤ ਸਾਰੇ ਇਦਾਂ ਦੇ ਪਰਸਨ ਨੇ ਜਿਨ੍ਹਾਂ ਤੋਂ ਇਹਨਾਂ ਨੇ ਬਹੁਤ ਵੱਡਾ ਰਿਟਰਨ ਪ੍ਰੋਮਿਸ ਕਰਕੇ ਇਨਵੈਸਟਮੈਂਟਸ ਵਗੈਰਾ ਕਰਾਇਆ ਗਿਆ ਸੀ ਗਿਆ ਤੇ ਪੁਲਿਸ ਨੇ ਫਿਰ ਇਹਦੇ ਵਿੱਚ ਕਿਉਂਕਿ ਮਾਮਲਾ ਬਹੁਤ ਜ਼ਿਆਦਾ ਵੱਡਾ ਤੇ ਸੰਗੀਨ ਹੈਗਾ ਤੇ ਇਹਦੇ ਵਿੱਚ ਕੰਪਲੇਂਟ ਦੇ ਬੇਸਿਸ ਤੇ ਇੱਕ ਐਫਆਈਆਰ ਦਰਜ ਕੀਤੀ 247 ਨੰਬਰ ਐਫਆਈਆਰ ਜੋ ਇੱਕ ਚੀਟਿੰਗ ਤੇ ਫੋਰਜਰੀ ਐਂਡ ਫੋਰਜਡ ਡਾਕੂਮੈਂਟਸ ਬਣਾਣੇ ਤੇ ਉਹਦੇ ਵਰਤੋਂ ਕਰਨ ਦਾ ਜੋ ਜੁਰਮ ਬਣਦਾ ਉਹ ਧਾਰਾਵਾਂ ਦੇ ਅੰਡਰ ਕੇਸ ਦਰਜ ਕੀਤਾ ਤੇ ਤਫਤੀਸ਼ ਸ਼ੁਰੂ ਕੀਤੀ ਤੇ ਜੋ ਚਾਰ ਪਰਸਨ ਹੈ ਅਫਤਾਰ ਬਿਕਰਮਜੀਤ ਇੱਕ ਜਸਪ੍ਰੀਤ ਤੇ ਇੱਕ ਪਰਵਿੰਦਰ ਇਹਨਾਂ ਨੂੰ ਅਰੈਸਟ ਕਰ ਲਿਆ ਗਿਆ ਤੇ ਇਹਨਾਂ ਦੇ ਬਾਕੀ ਸਾਥੀ ਫਰਾਰ ਹੋ ਗਏ ਤੇ ਇਹਨਾਂ ਦੀ ਜਦੋਂ ਇਹਨਾਂ ਦੀ ਪੁਛਕਿਛ ਕੀਤੀ ਅਕਿਊਜ਼ ਦੀ ਤਾਂ ਪਤਾ ਲੱਗੇ ਕਿ ਆ ਇੱਕ ਪੌਂਜ਼ੀ ਸਕੀਮ ਜੋ ਇਨਵੈਸਟਮੈਂਟ ਵਾਲੀ ਪੌਂਜ਼ੀ ਸਕੀਮਸ ਹੁੰਦੀ ਹੈ ਉਹ ਬੇਸਿਸ ਦੀ ਇੱਕ ਕੰਪਨੀਆਂ ਸੀਗੀਆਂ ਤੇ ਆ ਕੀ ਕਰਦੇ ਸੀਗੇ ਕਿ ਲੋਕਾਂ ਨੂੰ ਇੱਕ ਵਰਮੀ ਕੰਪੋਸ ਦੇ ਨਾਮ ਲੈ ਕੇ ਆਰਗੈਨਿਕ ਫਾਰਮਿੰਗ ਦੀ ਟ੍ਰੇਨਿੰਗ ਵਗੈਰਾ ਦਾ ਨਾਮ ਲੈ ਕੇ ਔਰ ਇਦਾਂ ਦੀ ਹੋਰ ਵੀ ਆਰਗੈਨਿਕ ਫਾਰਮਿੰਗ ਦੇ ਨਾਲ ਰਿਲੇਟਡ ਅਲੱਗ-ਅਲੱਗ ਪ੍ਰਕਿਰਿਆ ਦੀ ਟ੍ਰੇਨਿੰਗਸ ਵਗੈਰਾ ਦਿਖਾ ਕੇ ਉਨਾ ਨੂੰ ਕਹਿੰਦੇ ਸੀਗੇ ਕਿ ਜਾਂ ਤਾਂ ਤੁਸੀਂ ਆਪਣੇ ਕੋਲ ਇਦਾਂ ਦਾ ਕੋਈ ਪਲਾਂਟ ਲਾ ਸਕਦੇ ਹੋ ਔਰ ਅਗਰ ਤੁਸੀਂ ਆਪਣੇ ਕੋਲੇ ਦਾ ਪਲਾਂਟ ਨਹੀਂ ਲਾਣਾ ਚਾਹੁੰਦੇ ਤਾਂ ਸਾਨੂੰ ਸਾਡੀ ਕੰਪਨੀ ਦੇ ਵਿੱਚ ਇਨਵੈਸਟ ਕਰ ਦੋ ਅਸੀਂ ਤੁਹਾਨੂੰ 8% ਮੰਥਲੀ ਰਿਟਰਨ ਦੇ ਦਿੰਦੇ ਹਾਂ 8% ਮੰਥਲੀ ਰਿਟਰਨ ਜੋ ਕਿ ਬਿਲਕੁਲੀ ਆਲਮੋਸਟ ਇੰਪੋਸੀਬਲ ਹੈ ਸਾਲ ਦਾ 152% ਰਿਟਰਨ ਜਿਸ ਚੀਜ਼ ਦਾ ਅੰਦਾ ਹੈਗਾ ਇਦਾਂ ਦਾ ਇਹਨਾਂ ਨੇ ਲੋਕਾਂ ਨੂੰ ਸੁਪਨਾ ਦਿਖਾਇਆ ਇਹਦੇ ਨਾਲ ਨਾਲ ਲੋਕਾਂ ਨੂੰ ਆ ਵੀ ਦੱਸਿਆ ਕਿ ਤੁਸੀਂ ਅਗਰ ਸਾਡੀ ਕੰਪਨੀ ਦੇ ਵਿੱਚ ਇਨਵੈਸਟ ਕਰਦੇ ਹੋ ਕਿਉਂਕਿ ਐਗਰੀਕਲਚਰ ਇਨਕਮ ਦੇ ਵਿੱਚ ਆ ਜਾਂਦੇ ਤੇ ਤੁਹਾਨੂੰ ਟੈਕਸ ਬੈਨੀਫਿਟਸ ਮਿਲਣਗੇ ਇਸ ਕਰਕੇ ਇਨਾਂ ਨੇ ਬਹੁਤ سارے ਲੋਕਾਂ ਨੂੰ ਜੋ ਹੁਣ ਤੱਕ ਸਾਨੂੰ ਲੱਗਦਾ ਹੈਗਾ ਕਿ ਮਿਨੀਮਮ 150 200 ਬੰਦੇ ਹੁਣ ਤੱਕ ਇਹਨਾਂ ਦੇ ट्रांजੈਕਸ਼ਨਸ ਤੋਂ ਲੱਗਦੇ ਉਹਨਾਂ ਦੇ ਨਾਲ ਠੱਗੀ ਮਾਰੀ ਹੈ ਤੇ ਔਰ ਵੀ ਫਿਰ ਜਦੋਂ ਅਸੀਂ ਤਫ਼ਤੀਸ਼ ਸ਼ੁਰੂ ਕੀਤੀ ਤੇ ਹੋਰ ਵੀ ਕੰਪਲੇਨੈਂਟ ਸਾਡੇ ਸਾਹਮਣੇ ਆਏ ਪੰਜ ਛੇ ਇਦਾਂ ਦੇ ਕੰਪਲੇਂਟਸ ਹੋਰ ਹੈ ਜਿਨ੍ਹਾਂ ਦੇ ਉੱਪਰ ਪੁਲਿਸ ਤਫਤੀਸ਼ ਕਰ ਰਹੀ ਹੈ ਇੱਕ ਕੰਪਲੇਂਟ ਦੇ ਉੱਪਰ ਫਿਰ 247 ਤੋਂ ਬਾਅਦ ਇੱਕ 248 ਨੰਬਰ ਐਫਆਈਆਰ ਵੀ ਦਰਜ ਕੀਤੀ ਹੈ ਟੋਟਲ ਹੁਣ ਤੱਕ ਇਹਦੇ ਅੰਦਰ 122 ਕਰੋੜ ਫੈਕਟਰ ਇਨ ਹੋ ਚੁੱਕਾ ਹੈ ट्रांजैक्शन ਪੁਲਿਸ ਨੇ ਇੱਕੀ ਅਕਾਊਂਟ ਦੇ ਵਿੱਚੋਂ 11 ਨੂੰ ਫ੍ਰੀਜ਼ ਕਰਾਤਾ ਹੈ ਜੋ ਫ੍ਰੀਜ਼ ਕਰਾਏ ਉਹਨਾਂ ਦੇ ਵਿੱਚ ਰਾਸ਼ੀ ਤਕਰੀਬਨ 70 ਲੱਖ ਦੀ ਹੈਗੀ 70 ਲੱਖ ਨੂੰ ਅਸੀਂ ਫ੍ਰੀਜ਼ ਕਰਾਤਾ ਹੈ ਅੱਗੇ ਵੀ ਅਸੀਂ ਬੈਂਕ ਅਕਾਊਂਟਸ ਦੇ ਜੋ ਬੈਂਕਸ ਨੇ ਉਹਨਾਂ ਨੂੰ ਫ੍ਰੀਜ਼ ਕਰਨ ਦੇ ਲਈ ਅਸੀਂ ਲੈਟਰਸ ਵਗੈਰਾ ਲਿਖ ਚੁੱਕੇ ਇਹਦੇ ਨਾਲ ਨਾਲ ਹੋਰ ਵੀ ਲੋਕਾਂ ਨੂੰ ਅਸੀਂ ਸਾਡੇ ਜੋ ਕੇਸ ਦਰਜ ਕੀਤਾ ਤੇ ਮਤਲਬ ਇਹਦੇ ਦੱਸਣ ਤੋਂ ਬਾਅਦ ਆਈ ਥਿੰਕ ਸਾਨੂੰ ਲੱਗਦਾ ਕਿ ਹੋਰ ਵੀ ਲੋਕੀ ਜਿਨ੍ਹਾਂ ਦੇ ਨਾਲ ਠੱਗੀ ਵਧੀ ਹੋएगी ਉਹ ਆ ਸਕਦੇ ਤੇ ਮੀਡੀਆ ਦੇ ਰਾਹੀ ਮੈਂ ਉਹਨਾਂ ਨੂੰ ਵੀ ਦੱਸਣਾ ਚਾਹੁੰਦੀ ਹਾਂ ਕਿ ਇਦਾਂ ਦੀ ਕੋਈ ਕੰਪਨੀ ਦੇ ਵਿੱਚ ਅਗਰ ਤੁਸੀਂ ਇਨਵੈਸਟਮੈਂਟ ਕੀਤੀ ਹੈ ਨੇ ਤੇ ਤੁਸੀਂ ਵੀ ਸਾਨੂੰ ਆ ਕੇ ਉਸ ਚੀਜ਼ ਦੇ ਬਾਰੇ ਦੱਸ ਸਕਦੇ ਹੋ ਅਸੀਂ ਉਹਦੇ ਉੱਪਰ ਐਕਸ਼ਨ ਕਰਾਂਗੇ। ਇਹ ਦੇਖੀਏ ਸਾਹਮਣੇ ਆਈ ਇਹ ਕੁਝ ਬੰਦੇ ਪ੍ਰੋਫੈਸ਼ਨਲ ਹੋਇਆ ਸੀ। ਜੀ ਦੇਖੀਏ ਗਾਦੀ ਮੈਂ ਪੌਨਜ਼ੀ ਸਕੀਮ ਦਾ ਤੁਹਾਨੂੰ ਸਮਝਾ ਦਿੰਦੀ ਹੁੰਦਾ ਕੀ ਹੈਗਾ ਕਿ ਇੱਕ ਪਰਸਨ ਜਦੋਂ ਇਨਵੈਸਟ ਕਰਦਾ ਹੈਗਾ ਤੇ ਉਦੋਂ ਬਾਅਦ ਉਹਨੂੰ ਟਾਰਗੇਟ ਦਿੱਤਾ ਜਾਂਦਾ ਹੈ ਕਿ ਤੁਸੀਂ ਹੁਣ ਔਰ ਜਿੰਨੇ ਬੰਦੇ ਲੈ ਕੇ ਆਓਗੇ ਤੁਹਾਨੂੰ ਇੱਕ ਆਪਣਾ ਰਿਟਰਨ ਮਿਲ ਜਾਏਗਾ 8% ਦਾ ਜੋ ਇਹਨਾਂ ਨੇ ਕਿਹਾ ਉਦੋਂ ਬਾਅਦ ਇਹ ਕਮਿਸ਼ਨ ਦਿੰਦੇ ਹਰ ਐਡਿਡ ਪਰਸਨ ਦਾ ਅੱਧਾ ਪਰਸੈਂਟ ਜੋ ਉਹਦਾ ਪ੍ਰੋਫਿਟ ਹੋਏਗਾ ਉਹਦਾ ਕਮਿਸ਼ਨ ਮਿਲਦਾ ਹੈਗਾ ਤੇ ਇਦਾਂ ਕਰਦੇ ਵੇ ਜਦੋਂ ਤੱਕ ਨਵੇਂ ਮੈਂਬਰਸ ਐਡ ਹੁੰਦੇ ਰਹਿਣਗੇ ਤਬ ਤੱਕ ਉਹ ਰਿਟਰਨ ਆਂਦਾ ਰਹੇਗਾ ਜਿਸ ਦਿਨ ਨਵੇਂ ਬੰਦੇ ਆਣੇ ਬੰਦ ਹੋਏ ਉਸ ਟਾਈਮੇ ਰਿਟਰਨ ਆਣਾ ਬੰਦ ਹੋ ਜਾਂਦਾ ਔਰ ਇਹ ਜੋ ਫਰਾਡਸਟਰਸ ਹੁੰਦੇ ਆਪਣੀ ਇੱਕ ਮੋਟੀ ਰਕਮ ਇਕੱਠੀ ਕਰਕੇ ਐਪ ਭਜਪੂ ਜਾਂਦੇ ਤੇ ਹੁਣ ਜੋ ਪੁਲਿਸ ਨੂੰ ਇਹਨਾਂ ਦੀ ਮੁੱਢਲੀ ਤਫ਼ਤੀਸ਼ ਤੋਂ ਪਤਾ ਲੱਗੇ ਕਿ ਇਸ ਪਰਸਨ ਨੇ ਵੀ ਕਿਉਂਕਿ ਜਿੰਨਾ ਮੈਂ ਤੁਹਾਨੂੰ ਦੱਸ ਰਿਹਾ 1 ਜਨਵਰੀ ਤੋਂ ਲੈ ਕੇ ਹੁਣ ਤੱਕ ਸ 7-8 ਮਹੀਨੇ 8 ਮਹੀਨੇ ਦੇ ਅੰਦਰ-ਅੰਦਰ ਇਹਨੇ 122 ਕਰੋੜ ਦੀ ਟ੍ਰਾਂਜੈਕਸ਼ਨਸ ਕੀਤੀਆਂ ਨੇ ਆ ਜੋ ਅਕਾਊਂਟ ਸਾਡੇ ਕੋਲ ਆਏ ਹੈ ਤੇ ਮੋٹے ਰਕਮ ਜਾਰੀ ਹੋ ਸਕਦੀ ਹੈ। ਤਾਂ ਮੋਟੇ ਰਕਮ ਇਹਨਾਂ ਦੇ ਕੋਲ ਹੋ ਸਕਦੇ ਇਹਨਾਂ ਨੇ ਕਿੱਥੇ ਪਾ ਕੇ ਤੀ ਹੋਏ ਤੇ ਉਹ ਵੀ ਪੁਲਿਸ ਤਫਤੀਸ਼ ਕਰ ਰਹੀ ਤਾਂ ਕਿ ਲੋਕਾਂ ਦਾ ਜੋ ਪੈਸਾ ਲੋਕਾਂ ਤੱਕ ਵਾਪਸ ਅਸੀਂ ਲੀਗਲ ਤਰੀਕੇ ਨਾਲ ਪਹੁੰਚਾ ਪਾਈਏ। 70 ਲੱਖ ਇਹਨਾਂ ਤੋਂ ਇਹਨਾਂ ਦੇ ਅਕਾਊਂਟਸ ਦੇ ਵਿੱਚ ਰਿਕਵਰ ਕੀਤਾ ਹੈ। ਜੋ ਇਹ ਇਨਵੈਸਟਮੈਂਟ ਕਰਾਉਂਦੇ ਸੀਗੇ ਉਹ ਸਾਰਾ ਦਾ ਸਾਰਾ ਵਾਈਟ ਦਾ ਕਰਾਉਂਦੇ ਬੈਂਕ ਟੂ ਬੈਂਕ ਟ੍ਰਾਂਸਫਰਸ ਹੁੰਦੀਆਂ ਨੇ ਇਹ ਬਕਾਇਦਾ ਉਹਨਾਂ ਨੂੰ ਦੱਸਦੇ ਨੇ ਕਿ ਤੁਹਾਨੂੰ ਟੈਕਸ ਬੈਨੀਫਿਟਸ ਵੀ ਹੋਣਗੇ ਤੇ ਲੋਕ ਇਹਨਾਂ ਦੇ ਕੋਲ ਆਪਣੀ ਬੈਂਕ ਤੋਂ ਹੀ ਟ੍ਰਾਂਸਫਰ ਕਰ ਰਹੇ ਆ ਨਹੀਂ ਸਾਰਾ ਕੁਝ ਬੈਂਕ ਦੇ ਵਿੱਚ ਹੈ ਲੇਕਿਨ ਅੱਗੇ ਇਹਨਾਂ ਨੇ ਉਹ ਜੋ ਬੈਂਕ ਦੀ ਰਕਮ ਹੈ ਉਹਨੂੰ ਕੱਢ ਕੇ ਕਿੱਥੇ ਪਾ ਕੇ ਤਾਂ ਉਹ ਤਫਤੀਸ਼ ਦਾ ਪਾਰਟ ਹੈਗਾ ਉਹਨਾਂ ਦੇ ਸਾਥੀ ਨਾਲ ਦੇ ਭੱਜ ਵੀ ਗਏ ਉਹਨਾਂ ਦੇ ਕੋਲੋਂ ਵੀ ਸਾਨੂੰ ਅੰਦੇਸ਼ਾ ਹੈਗਾ ਕਿ ਉਹਨਾਂ ਦੇ ਕੋਲੋਂ ਵੀ ਰਿਕਵਰੀ ਹੋ ਸਕਦੀ ਹੈ ਜਿਹੜੇ 8 ਮੈਂਬਰ ਹੈਗੇ ਨੇ ਕਿ ਮੈਨੇਜਮੈਂਟ ਦਾ ਪਾਰਟ ਹੈ ਨਾ ਇਹ ਕੁਝ ਅਲੱਗ-ਅਲੱਗ ਜਿਵੇਂ ਮੈਂ ਤੁਹਾਨੂੰ ਦੱਸਿਆ 8 ਅਲੱਗ-ਅਲੱਗ ਕੰਪਨੀਆਂ ਹੁਣ ਤੱਕ ਸਾਡੇ ਤਫ਼ਤੀਸ਼ ਦੇ ਵਿੱਚ ਆ ਚੁੱਕੀਆਂ ਹਰ ਕੰਪਨੀ ਦੇ ਵਿੱਚ ਸੇਮ ਪਰਸਨ ਐਮ ਡੀ ਡਾਇਰੈਕਟਰ ਵਗੈਰਾ ਹੈ ਤੇ ਇਹ ਐਮ ਡੀ ਹੈ ਕੁਝ ਪਰਸਨ ਤੋਂ ਕੁਝ ਅਕਾਊਂਟੈਂਟ ਦੀ ਭੂਮਿਕਾ ਦੇ ਵਿੱਚ ਕੰਮ ਕਰ ਰਹੇ ਨੇ ਤੇ ਅਸੀਂ ਜਦੋਂ ਇਹਨਾਂ ਦੀ ਸਰਸਰੀ ਜੀ ਤਫ਼ਤੀਸ਼ ਕੀਤੀ ਤੇ ਇਹਨਾਂ ਆ ਕੰਪਨੀਆ ਕੰਪਨੀਆਂ ਐਕਟ ਦੇ ਅੰਦਰ ਰਜਿਸਟਰਡ ਹੀ ਨਹੀਂ ਹੈ ਤੇ ਜੋ ਕਾਰਪੋਰੇਟ ਅਫੇਅਰਜ਼ ਦੀ ਮਿਨਿਸਟਰੀ ਉੱਥੇ ਰਿਫਲੈਕਟ ਹੀ ਨਹੀਂ ਕਰਦੀਆਂ ਤੇ ਮੋਸਟ ਪ੍ਰੋਬਬਲੀ ਇਹ ਕੰਪਨੀਆਂ ਵੀ ਜਾਲੀਆਂ ਨੇ ਤੇ ਇਹਨਾਂ ਦੇ ਅਕਾਊਂਟ ਜਦੋਂ ਖੁਲਵਾਏ ਗਏ ਉਹ ਵੀ ਸੇਮ ਐਡਰੈਸ ਤੋਂ ਹੀ ਕਈ ਸਾਰੇ ਅਕਾਊਂਟਸ ਖੁਲਵਾਏ ਗਏ ਆਂ ਨੇ ਤੇ ਉਹ ਵੀ ਅਸੀਂ ਦੇਖ ਰਹੇ ਕਿ ਅਗਰ ਕਿਸੇ ਮੁਲਾਜ਼ਮ ਦੀ ਬੈਂਕ ਅਫੀਸ਼ਰ ਦੀ ਕਿਸੇ ਦੀ ਇਹਦੇ ਵਿੱਚ ਸਮੂਲੀਅਤ ਨਿਕਲਦੀ ਹੈ ਅਸੀਂ ਉਹਨਾਂ ਨੂੰ ਵੀ ਬੁੱਕ ਕਰਾਂਗੇ ਇਦੇ ਨਾਲ ਨਾਲ ਇਹਨਾਂ ਨੇ ਅੱਗੇ ਦੇਖੋ ਇੱਕ ਪੈਸਾ ਆਇਆ ਹੈ ਕੰਪਲੇਨੈਂਟ ਦਾ ਉਹਦੇ ਬਾਅਦ ਇਹਨਾਂ ਨੇ ਅੱਗੇ ਕਿੱਥੇ ਉਹ ਪੈਸੇ ਨੂੰ ਪਾ ਕੇ ਤਾਂ ਉਹ ਵੀ ਤਫਤੀਸ਼ ਦਾ ਪਾਰਟ ਹੈਗਾ ਅਸੀਂ ਉਹਦੇ ਉੱਪਰ ਵੀ ਉਹ ਕਰ ਰਹੇ ਆ ਇਨਵੈਸਟੀਗੇਟ ਕਰ ਰਹੇ ਕਿਉਂਕਿ ਮਾਮਲਾ ਬਹੁਤ ਜ਼ਿਆਦਾ ਹੀ ਵੱਡਾ ਤੇ ਸੰਗੀਨ ਤੇ ਕੰਪਲਿਕੇਟਿਡ ਹੋ ਸਕਤੇ ਕਿਉਂਕਿ ਇਹ ਫਾਈਨੈਂਸ਼ੀਅਲ ਕ੍ਰਾਈਮ ਹੈਗਾ ਤੇ ਜੋ क्राइम ਦੀ ਇੰਪੋਰਟੈਂਸ ਔਰ ਗ੍ਰੈਵਿਟੀ ਨੂੰ ਸਮਝਦੇ ਹੋਏ ਇਹਦੇ ਇੱਕ ਤਫਤੀਸ਼ ਦੇ ਲਈ ਸਪੈਸ਼ਲ ਇਨਵੈਸਟੀਗੇਸ਼ਨ ਟੀਮ ਗਠਿਤ ਕੀਤੀ ਗਈ ਹੈ ਜਿਨ੍ਹਾਂ ਦੇ ਚੇਅਰਪਰਸਨ ਐਸਪੀ ਡੀ ਨੂੰ ਬਣਾਇਆ ਗਿਆ ਇਹਨਾਂ ਦੇ ਨਾਲ ਐਸਪੀ ਡੀ ਤੇ ਐਸਪੀ ਸਮਰਾਲਾ ਨੂੰ ਅਟੈਚ ਕੀਤਾ ਗਿਆ ਉਸ ਐਸਆਈਟੀ ਦੇ ਪਾਰਟ ਨੇ ਤੇ ਉਹਨਾਂ ਦੇ ਨਾਲ ਇੱਕ ਇਨਸਪੈਕਟਰ ਤੇ ਐਸਐਚਓ ਸਮਰਾਲਾ ਐਸਆਈਟੀ ਦੇ 파ਟਨੇ ਔਰ ਐਸਆਈਟੀ ਨੇ ਆਪਣੇ ਨਾਲ ਜੋ ਸਾਡੇ ਕੋਲ ਅਸਿਸਟੈਂਟ ਫਾਈਨੈਂਸ਼ੀਅਲ ਆਫਿਸਿਸ ਤੇ ਅਸਿਸਟੈਂਟ ਟੈਕਨੀਕਲ ਆਫਿਸਿਸ ਜੋ ਸਾਡੇ ਬੀਵਾਈ ਦੇ ਟੈਕਨੀਕਲ ਪਰਸਨਸ ਨੇ ਉਹਨਾਂ ਨੂੰ ਅਟੈਚ ਕੀਤਾ ਗਿਆ ਤੋਂ ਪ੍ਰੋਪਰ ਪ੍ਰੋਫੈਸ਼ਨਲ ਤਰੀਕੇ ਨਾਲ ਇਹਦੀ ਤਫਤੀਸ਼ ਕੀਤੀ ਜਾ ਰਹੀ ਹੈ ਤੇ ਸਾਨੂੰ ਲੱਗਦਾ ਹੈਗਾ ਅੱਗੇ ਹੋਰ ਵੀ ਇਹਦੇ ਵਿੱਚ ਨਿਕਲ ਕੇ ਆਏਗਾ ਜਿਵੇਂ ਜਿਵੇਂ ਅ ਇਨਵੈਸਟੀਗੇਸ਼ਨ ਦੇ ਡਿਵੈਲਪਮੈਂਟ ਹੁੰਦੀ ਹੈ ਉਵੇਂ-ਉਵੇਂ ਅਸੀਂ ਮੀਡੀਆ ਸਾਥੀਆਂ ਨੂੰ ਆਪਣੇ ਨੂੰ ਬਰੀਫ ਕਰਦੇ ਰਹੇ ਹਾਂ। ਜਿਵੇਂ ਨਾਲ ਜਿਵੇਂ ਨਾਲ ਉਹ ਆਪਰੇਸ਼ਨ ਦਿਖਾਉਂਦੇ ਵੀ ਆ ਫਾਰਮ ਉਹ ਬਣਾਉਂਦੇ। ਆਹ ਦੇਖੀ ਅਸੀਂ ਕੰਪਲੇਨੈਂਟਸ ਨੂੰ ਜਦੋਂ ਮਿਲੇ ਤੇ ਇੱਕ ਕੰਪਲੇਨੈਂਟ ਨੇ ਦੱਸਿਆ ਸੀਗਾ ਕਿ ਫਾਰਮ ਵਗੈਰਾ ਦਿਖਾਉਂਦੇ ਤੇ ਆਪਣਾ ਕਾਫੀ ਤਾਮਜਾਮ ਤੇ ਕੰਦੇ ਦਿਖਾਉਂਦੇ ਬਟ ਜਦੋਂ ਅਕਿਊਜ਼ੀ ਕੁਐਸਚਨਿੰਗ ਕੀਤੀ ਗਈ ਤੋ ਉਹਨੇ ਦੱਸਿਆ ਕਿ ਉਹਦੇ ਕੋਲ ਤਾਂ ਜ਼ਮੀਨ ਹੀ ਨਹੀਂ ਹੈ ਜ਼ਿਆਦਾ ਇੱਕ ਆਧਾ ਖਿੱਲਾ ਹੈ ਉਹਦੇ ਕੋਲ ਤਾਂ ਉਹਦੇ ਕੋਲ ਆਪਣਾ ਨਹੀਂ ਹੈ ਉਹ ਆਗੇ ਕੰਟ੍ਰੈਕਟ ਬੇਸਿਸ 'ਤੇ ਰੱਖ ਰੱਖ ਕੇ ਕੁਝ ਫਾਰਮਿੰਗ ਦਿਖਾ ਦੇ ਅੰਦਰ ਬਟ ਐਸ ਸੱਚ ਉਹਨਾਂ ਦੇ ਕੋਲ ਕੋਈ ਬਹੁਤ ਜ਼ਿਆਦਾ ਜ਼ਮੀਨ ਵਗੈਰਾ ਨਹੀਂ ਹੈ ਆਪਣੀ ਤਾਂ ਆਹੀ ਮੈਂ ਤੁਹਾਨੂੰ ਦੱਸਣਾ ਚਾਹ ਰਿਹਾ ਕਿ ਥਿਸ ਇਜ਼ ਅ ਪੌਂਜ਼ੀ ਸਕੀਮਸ ਵਰਕ ਕਿ ਉਹਨਾਂ ਦੇ ਕੋਲ ਕੋਈ ਬੇਸ ਆਪਣਾ ਕੋਈ ਇਨਫਰਾਸਟ੍ਰਕਚਰ ਹੁੰਦਾ ਨਹੀਂ ਹੈ ਲੇਕਿਨ ਉਹ ਲੋਕਾਂ ਨੂੰ ਦਿਖਾ ਕੇ ਗੁੰਮਰਾਹ ਕਰਕੇ ਲੋਕਾਂ ਤੋਂ ਇਨਵੈਸਟਮੈਂਟ ਕਰਾਉਂਦੇ ਬੋਲੇ ਬਾਰੇ ਲੋਕ ਇਨ ਲੀਓ ਆਫ ਰਿਟਰਨ ਨੂੰ ਸੋਚਦੇ ਕਿ ਵੱਡਾ ਰਿਟਰਨ ਆ ਜਾਏਗਾ ਇਨਵੈਸਟ ਕਰ ਦਿੰਦੇ ਜਦੋਂ ਤੱਕ ਉਹਨਾਂ ਨੂੰ ਰਿਅਲਾਈਜ਼ ਹੁੰਦਾ ਹੈਗਾ ਕਿ ਉਹਨਾਂ ਦੇ ਨਾਲ ਠੱਗੀ ਬੱਜੀ ਹੈ ਉਸ ਟਾਈਮ ਤੱਕ ਆ ਫਰਾਡਸਟਰ ਜੋ ਵੱਡੀ ਰਕਮ ਇਕੱਠੀ ਕਰਕੇ ਆ ਇਧਰ ਉਧਰ ਭੱਜ ਜਾਂਦੇ ਆ ਫਿਰ ਉਹ ਪੈਸੇ ਨੂੰ ਕਿੱਥੇ ਪਾਰਕ ਕਰ ਦਿੰਦੇ ਆ ਜਿਹੜਾ ਇਹਨਾਂ ਪੰਜਾਬ ਗਵਰਨਮੈਂਟ ਕੋਲੋਂ ਕਿਹਦੇ ਰਜਿਸਟਰ ਸੀ ਨਹੀਂ ਨਹੀਂ ਰਜਿਸਟ੍ਰੇਸ਼ਨ ਤਾਂ ਆਹੀ ਮੈਂ ਕਹਿ ਰਹੀ ਹੂੰ ਇਥੇ ਰਜਿਸਟ੍ਰੇਸ਼ਨ ਦਾ ਕੁਝ ਨਹੀਂ ਨਿਕਲਾ ਹੁਣ ਤੱਕ ਸ਼ਾਇਦ ਕਿਉਂਕਿ ਕਾਰਪੋਰੇਟ ਅਫੇਅਰਜ਼ ਮੰਿਸਟਰੀ ਦੇ ਉੱਪਰ ਪਬਲਿਕ ਡੋਮੇਨ ਦੇ ਵੀ ਸਾਰਾ ਡੀਟੇਲ ਹੁੰਦਾ ਹੈ ਉੱਥੇ ਕੰਪਨੀਆਂ ਐਗਜ਼ਿਸਟ ਨਹੀਂ ਕਰਦੀਆਂ ਨੇ ਅਸੀਂ ਲੇਕਿਨ ਕਿਉਂਕਿ ਇਨਵੈਸਟੀਗੇਸ਼ਨ ਨੂੰ ਪ੍ਰੋਫੈਸ਼ਨਲ ਤਰੀਕੇ ਨਾਲ ਕਰ ਰਹੇ ਤੇ ਅਸੀਂ ਜੀਐਸਟੀ ਡਿਪਾਰਟਮੈਂਟ ਸਿਲਸ ਟੈਕਸ ਡਿਪਾਰਟਮੈਂਟ ਤੇ ਬਾਕੀ ਹੋਰ ਵੀ ਕਨਸਰਨ ਡਿਪਾਰਟਮੈਂਟ ਨੂੰ ਚਿੱਠੀ ਲਿਖ ਕੇ ਪ੍ਰੋਪਰ ਤਰੀਕੇ ਨਾਲ ਹੋ ਰਿਹਾ ਹੈ ਇਹ ਫਰਜ਼ੀ ਖਾਤਾ ਜ ਵੀ ਪਰਸਾ ਖਾਤਾ ਜ ਵੀ ਕੋਈ ट्रांजैक्शन ਹੋਈ ਹੈ ਇਹ ਜੋ ਖਾਤੇ ਸਾਡੇ ਕੋਲ ਹੈ ਇਹ ਕੰਪਨੀ ਦੇ ਨਾਂ ਤੇ ਖੁੱਲੇ ਗਏ ਆ ਨੇ ਤੇ ਇਹਨਾਂ ਨੂੰ ਬਿਜ਼ਨਸ ਪ੍ਰਿਵੀਲੇजेस ਮਿਲੇ ਹੋਇਆ ਹੈ ਤੇ ट्रांजैक्शंस ਬਹੁਤ ਜ਼ਿਆਦਾ ਵੱਡੀ ਵੱਡੀਆਂ ਨੇ ਤੇ ਇਕੱਠੀ ਇਕੱਠੀ ट्रांजैक्शंस ਹੈ ਕਿਸੇ ਨੂੰ ਪੈਸੇ ਰਿਟਰਨ ਵੀ ਕਰੇ ਮੋٹے ਰਕਮ ਕ੍ਰੈਡਿਟ ਹੋ ਰਹੀ ਹੈ ਤੇ ਛੋਟੀ ਛੋਟੀ ਰਕਮ ਇਕੱਠੀ ਕਰਕੇ ਉਹ ਜੋ 8 8 8 8% ਦਾ ਜੋ ਰਿਟਰਨ ਦੇ ਦਿੰਦੇ ਉਹ ਦੇ ਦੇ ਸੀ ਉਹ ਬਿਨਾ GST ਤੋਂ ਆ ਜਾ ਕੋਈ ਇਨਫੋਰਮੇਸ਼ਨ ਮੇਰਾ ਖਾਤਾ ਨਹੀਂ ਖੁੱਲ ਰਹਾ ਨਹੀਂ ਇਹ ਬੁੱਕੀ ਕਾਰਜਸ਼ੰਗਲ ਬੈਂਕਾਂ ਨਾਲ ਨਹੀਂ ਕੋਈ ਟੈਗ ਆ ਪਿੱਛੇ बैंकों में कर रहे हैं उ मैं दस रही थोनू कि बैंकों भी अस चिट्ठी लिख रहे हैं उत्थे भी सारा चैक कर रहे इसी करके एस आई टी के जो असिस्टेंट टैक्नीकल ऑफिसर्स से असिस्टेंट फाइनैशियल ऑफिसर्स अटैच किया गया कल कल चीज़ न टैक्नीकली असं वेरीफाई कर रहे क्योंकि ये एक फाइनैशियल क्राइम है तो एच एविडेंसिज बहुत ज़्यादा जरूरी है और पेपर वर्क बहुत ज़्यादा इंपॉर्टेंट हो जाएगा इसी करके एस आई टी सीनीयर ऑफिसर्स के अंडर बनाया गया ਇਨਾਂ ਦੇ ਨਾਲ ਜੀਓਜ਼ ਮਤਲਬ ਉਸ ਦੇਖੋ ਐਸਪੀ ਦੇ ਅੰਦਰ ਦੋ ਡੀਐਸਪੀ ਦੇ ਨਾਲ ਇਨਾਂ ਦੇ ਨਾਲ ਦੋ ਐਸਐਚਓ ਰੈਂਕ ਦੇ ਆਫੀਸਰਸ ਨੂੰ ਅਟੈਚ ਕੀਤਾ ਗਿਆ ਐ ਐਸਆਈਟੀ ਪ੍ਰੋਪਰ ਪ੍ਰੋਫੈਸ਼ਨਲ ਤਰੀਕੇ ਨਾਲ ਹੁਣ ਤੱਕ 1.5 ਦਿਨ ਦੇ ਵਿੱਚ ਵਿੱਚ ਇਨਾਂ ਨੇ ਬਹੁਤ ਵਧੀਆ ਤਰੀਕੇ ਨਾਲ ਪ੍ਰੋਫੈਸ਼ਨਲੀ ਇਨਵੈਸਟੀਗੇਟ ਕਰਕੇ ਸਾਰਾ ਕੁਝ ਕੱਢਿਆ ਅੱਗੇ ਵੀ ਲੋਕਾਂ ਦੇ ਪੈਸੇ ਨੂੰ ਬਚਾਉਣ ਤੇ ਉਹਨੂੰ ਫ੍ਰੀਜ਼ ਕਰਕੇ ਲੋਕਾਂ ਦੇ ਪੈਸੇ ਨੂੰ ਲੀਗਲੀ ਵਾਪਸ ਪਹੁੰਚਾਉਣ ਤੱਕ ਵੀ SIT ਬਹੁਤ ਵਧੀਆ ਪ੍ਰੋਫੈਸ਼ਨਲਹੀ ਇਸ ਚੀਜ਼ ਨੂੰ ਇਨਵੈਸਟੀਗੇਟ ਕਰਕੇ ਐਨੋ ਇੱਕ ਕੰਕਲੂਸਿਵ ਅੰਤ ਤੱਕ ਲੈ ਕੇ ਜਾਏਗੀ ਕਿਹੜੀ ਕਿਹੜੀ ਸਟੇਟ ਦੇ ਵਿੱਚੋਂ ਪੇਸ਼ ਕਰਦੇ ਸੀ ਆ ਹੈੱਡ ਆਫਿਸ ਇਨਾਂ ਦਾ ਹੈੱਡ ਆਫਿਸ ਨਹੀਂ ਕਹਿ ਸਕਦੇ ਇਨਾਂ ਨੇ ਇੱਕ ਜੋ ਛੋਟਾ ਜਿਹਾ ਫਾਰਮ ਟਾਈਪ ਬਣਾਇਆ ਉਹ ਇਨਾਂ ਨੇ ਸਮਰਾਲਾ ਵਿਖੇ ਬਣਾਇਆ ਇਨਾਂ ਦੇ ਮੋਸਟਲੀ ਕੰਪਨੀ ਦਾ ਰਜਿਸਟ੍ਰੇਸ਼ਨ ਵੀ ਸਮਰਾਲਾ ਦੇ ਐਡਰੈਸਸ ਦੇ ਉੱਪਰ ਹੈ ਇੱਕ ਰੋਡ ਦਾ ਐਡਰੈਸ ਇਨਾਂ ਨੇ ਲਿਖਿਆ ਹੋਇਆਗਾ ਤਾਂ ਕੋਈ ਕਨਫਰਮ ਐਡਰੈਸ ਨਹੀਂ ਹੋਗਾ ਤੇ ਦੂਜਾ ਬੈਂਕ ਅਕਾਊਂਟ ਦੇ ਵਿੱਚ ਵੀ ਉਹੀ ਐਡਰੈਸ ਇਨਾਂ ਨੇ ਦਿੱਤਾ ਹੋਵੇਗਾ ਨੇ ਅਰਪੀ ਮੀਡੀਆ ਨੂੰ ਵੀ ਚੈੱਕ ਕਰ ਰਹੇ ਸਾਨੂੰ ਇਨਵੈਸਟੀਗੇਸ਼ਨ ਜੇ ਅਗਰ ਪਤਾ ਲੱਗਦਾ ਉਹ ਵੀ ਫਾਈਲ ਦਾ ਪਾਰਟ ਬਣ ਜਾਏਗਾ ਜਿਸ ਜਿਸ ਪਰਸਨ ਨੂੰ ਵੀ ਉਹੀ ਮੈਂ ਕਹਿ ਰਿਹਾ ਮੀਡੀਆ ਕੇ ਥਰੂ ਮੈਂ ਰਿਕੁਐਸਟ ਕਰ ਦਿਆਂ ਕਿ ਜਿਸ ਜਿਸ ਪਰਸਨ ਨੇ ਵੀ ਆ ਜਨਰੇਸ਼ਨ ਆਫ ਫਾਰਮਿੰਗ ਆ ਜਾਂ ਵਰਮੀ ਕੰਪੋਸਟੇਰ ਅਧਦੀ ਅਸੀਂ 8 ਕੰਪਨੀਆਂ ਦੇ ਜੇ ਹੁਣ ਤੱਕ ਸਾਡੇ ਧਿਆਨ ਚਾਹੀਏ ਉਹਨਾਂ ਦੀ ਲਿਸਟ ਮੀਡੀਆ ਦੇ ਨਾਲ ਸਾਂਝੀ ਕਰ ਰਹੇ ਅਗਰ ਕਿਸੇ ਨੇ ਵੀ ਇਨ ਕੰਪਨੀਆਂ ਦੇ ਵਿੱਚ ਇਨਵੈਸਟ ਆ 8% ਦਾ ਵੱਡਾ ਰਿਟਰਨ ਸੋਚ ਕੇ ਕੀਤਾ ਹੈ ਤੋ ਸਾਨੂੰ ਇਤਲਾ ਦਿਓ ਤਾਂ ਕਿ ਅਸੀਂ ਤੁਹਾਡੇ ਪੈਸੇ ਨੂੰ ਸੇਵ ਕਰਕੇ ਤੁਹਾਡੇ ਤੱਕ ਲੀਗਲ ਤਰੀਕੇ ਨਾਲ ਵਾਪਸ ਪਹੁੰਚਾ ਸਕੀਏ ਇਹ ਕਾਫੀ ਚੇਰ ਤੋਂ ਆਹੀ ਕੰਮ ਕਰ ਰਹੇ ਨੇ ਤੇ ਆਪਣੇ ਮੂੰਹ ਤੋਂ ਆਈ ਕਹਿੰਦੇ ਕਿ ਕਾਫੀ ਚੇਰ ਤੋਂ ਇਦਾਂ ਦਾ ਕੰਮ ਕਰ ਰਹੇ ਇੱਕ ਸਾਲ ਤੋਂ ਸ਼ਾਇਦ ਇਹ ਪਿਓਰਲੀ ਆਹੀ ਜੋ ਪੌਂਜ਼ੀ ਸਕੀਮ ਹੈ ਇਹਦੇ ਵਿੱਚ ਹੀ ਇੰਡल्ज ਸੀਗੇ ਜਿਹੜੇ ਮੈਂਬਰ ਬਣਾਉਂਦੇ ਸੀ ਉਹਨਾਂ ਨੂੰ ਕਿੰਨੀ ਫੀਸ ਲੈਂਦੇ ਸੀ ਅੱਗੋਂ ਜਿਹੜੇ ਉਹ ਮੈਂਬਰ ਬਣਾਉਂਦੇ ਸੀ ਉਹ ਅੱਗੋਂ ਨਾਲ ਤੋਂ ਕਿਤਾ ਸੀਸ ਤਾਂ ਅਜੇ ਆਈ ਥਿੰਕ ਇਹਨਾਂ ਦੀ ਐਂਟਰੀ ਫੀਸ ਹੈਗੀ ਜਦੋਂ ਇਹਨਾਂ ਦੀ ਟ੍ਰੇਨਿੰਗ ਟ੍ਰੂਨਿੰਗ ਦਾ ਕਰਦੇ ਬਟ ਮੈਂਬਰ ਬਣਾਉਣ ਦਾ ਕਿਉਂਕਿ ਆ ਇਨਵੈਸਟਮੈਂਟ ਕੇ ਵਾਂਗੂ ਕਰਾਰੇ ਸੀਗੇ ਤਾਂ ਮੈਂਬਰ ਨਿਊ ਇਨਵੈਸਟਰਸ ਬਣਾ ਰਹੇ ਸੀਗੇ ਤਾਂ ਉਹਨਾਂ ਦੀ ਕੋਈ ਫੀਸ ਐਸਾ ਸੀ ਟ੍ਰੇਨਿੰਗ ਦੀ ਫੀਸ ਜ਼ਰੂਰ ਇਹਨਾਂ ਨੇ ਦੱਸੀਗੀ ਲੈਂਦੇ ਸੀਗੇ ਕਿਹੜੀ ਬੈਂਕ ਸਭ ਤੋਂ ਜ਼ਿਆਦਾ ਯੂਜ਼ ਕੀਤੀ ਹੈ ਇਹਨਾਂ ਨੇ ਐਕਸਿਸ ਬੈਂਕ ਦੇ ਵਿੱਚ ਕਾਫੀ ਅਕਾਊਂਟਸ ਨੇ ਕੁਝ ਅਕਾਊਂਟਸ ਫੈਡਰਲ ਬੈਂਕ ਦੇ ਵਿੱਚ ਵੀ ਕੁਝ ਅਕਾਊਂਟਸ ਇਹਨਾਂ ਦੇ ਆਈ ਥਿੰਕ ਇੱਕ ਹੋਰ ਬੈਂਕ ਦੇ ਵਿੱਚ ਮਤਲਬ ਅਲੱਗ-ਅਲੱਗ ਬੈਂਕਸ ਦੇ ਵਿੱਚ ਸਭ ਤੋਂ ਜ਼ਿਆਦਾ ਆਈ ਥਿੰਕ ਐਕਸਿਸ ਦੇ ਵਿੱਚ ਨਿਕਲੇ ਜੀ